ਜਨਾਮਤ ਹਰ ਜਸ ਗਾਇਓ ਸੰਤ ਜਨਾਮਿਲ ਹਰ ਜਸ ਗਾਇਓ ਸੰਤ ਜਨਾਮਿਲ ਹਰ ਬਸੂ ਕੇ ਅਰ ਨਾਮ ਵਡਾਈ ਗੁਰ ਪਰਸਾਦਾਨ ਕੀ ਮਤ ਪਾਈ ਹੋਰ ਬਰਸਾਦ ਨਾਨਕ ਮਤ ਪਾਈ ਹਰ ਜਸ ਗਾਇਆ ਸੰਤ ਜਨਾਂ ਨੇ ਹਰ ਜਸ ਗਾਇਆ ਸੰਤ ਜਨਾਂ ਨੇ ਹਰ ਜਸ ਗਾਇਆ ਸੰਤ ਜਨਾਂ ਨੇ ਹਰ ਜਸ ਗਾਇਆ ਸੰਤ ਜਨਾਂ ਮਿਲ ਸ੍ਰੀ ਵਾਹਿਗੁਰੂ ਜੀ ਓੰਕਾਰ ਸਤਗੁਰ ਪਰਸਾਦ ਸੋਰਠ ਮਹਾਲਾ ਪੰਜਵਾਮ ਹਮਰੀ ਗਣਤਨ ਗਣੀ ਆਕੈ ਆਪਣਾ ਬਿਰਦ ਪਸ਼ਾਣਾ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗਣਤਣਾ ਗਨੇ ਆਕਾਈ ਆਪਣਾ ਬਿਰਧ ਪਸ਼ਾਣ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਦ ਮਿਹਰਵਾਨ ਬਾਂਧ ਪਾਇਆ ਮੇਰੇ ਸਤ ਗੁਰ ਪੂਰੇ ਹੋਏ ਸਰਬ ਕਲਿਆਣ ਰਹਾਉ ਜਿਉ ਪਾਏ ਪਿੰਡ ਜਨ ਸਾਜਿਆ ਦਿੱਤਾ ਪੈਨ ਅਨਖਾਨ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਗੁਰਬਾਣ ਜਿਉ ਪਾਏ ਪਿੰਡ ਜਨ ਸਾਜਿਆ ਦਿੱਤਾ ਪੈਨ ਅਨਖਾਨ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਗੁਰ ਬਾਣ ਮਾਧੋ ਮਾਧੋ ਸਾਧੂ ਜਨ ਦੇਹੋ ਮਿਲਾਏ ਮਾਧੋ ਮਾਧੋ ਸਾਧੂ ਜਨ ਦੇ ਮਿਲਾਏ ਮਾਧੋ ਮਾਧੋ ਸਾਧੂ ਜਨ ਦੇ ਹੋ ਮਿਲਾਏ ਮਾਧੋ ਮਾਧੋ ਸਾਧੂ ਜਨ ਦੇ ਹੋ ਮਿਲਾਏ